ਪਿਛਲੇ ਸਾਲ ਦੋ ਹਜ਼ਾਰ ਤੇਈ ਤੋਂ ਅਸੀਂ khalsa ਏਡ ਟੀਮ ਨਾਲ ਸੇਵਾ ਕਰ ਰਹੇ ਹਾਂ ਅਤੇ ਜਿਵੇਂ ਵੀ khalsa ਏਡ ਤੋਂ ਸਾਨੂੰ ਕੋਈ ਵੀ ਸੇਵਾ ਦਾ ਮੌਕਾ ਮਿਲਦਾ, ਅਸੀਂ ਉਹ 'ਤੇ ਉਹਦਾ ਸੇਵਾ ਕਰਦੇ ਹਾਂ ਜੀ। ਜਿਵੇਂ ਪਟਿਆਲੇ ਜ਼ਿਲ੍ਹੇ ਦੇ ਗਰੁੱਪ 'ਚ ਕੋਈ ਵੀ ਪਟਿਆਲੇ ਜ਼ਿਲ੍ਹੇ ਦੀ ਵੈਰੀਫਿਕੇਸ਼ਨ ਆਉਂਦੀ ਆ, ਤਾਂ ਉਸਦੇ ਵਿੱਚ ਐਂ ਹੁੰਦਾ ਵੀ ਅਸੀਂ ਪਹਿਲ ਦੇ ਆਧਾਰ 'ਤੇ ਛੇਤੀ ਛੇਤੀ ਵੈਰੀਫਿਕੇਸ਼ਨ ਡਨ ਕਰੀਏ, ਯਾਨੀ ਅਤੇ ਉਹਦੀ ਰਿਪੋਰਟ khalsa ਏਡ ਟੀਮ ਨੂੰ ਭੇਜੀਏ, ਤਾਂ ਜੋ ਉਹਨਾਂ ਦੀ ਬਣਦੀ ਸੇਵਾ ਉਹਨਾਂ ਨੂੰ ਛੇਤੀ ਛੇਤੀ ਮਿਲ ਸਕੇ। ਜਦੋਂ ਜਾਂਦੇ ਹਾਂ ਹਰੇਕ ਦੇ ਘਰਾਂ ਨੀ, ਸਾਰੇ ਬਹੁਤ ਹੀ ਆਦਰ ਨਾਲ ਨਾਲ ਮਿਲਦੇ ਨੇ ਹੈ ਨਾ, ਅਤੇ ਸਾਰਿਆਂ ਦੇ ਮਨ 'ਚ ਐਂ ਹੁੰਦਾ ਵੀ ਕੋਈ ਮਤਲਬ ਆਸਰਾ ਜਾਂ ਕੋਈ ਸ਼ਕਤੀ ਜਾਂ ਆਪਾਂ ਕਹਿ ਸਕਦੇ ਹਾਂ ਆ ਗਈ ਹੈ ਨੀ, ਜੋ ਉਹਨਾਂ ਦੀ ਮਤਲਬ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨਾਲ ਸਾਥ ਖੜ੍ਹੀ ਆ, ਅਤੇ ਉਹਨਾਂ ਨੂੰ ਬਹੁਤ ਉਮੀਦ ਹੁੰਦੀ ਆ khalsa ਏਡ ਤੋਂ। ਅਤੇ ਸਾਡਾ ਵੀ ਇਹੀ ਕੰਮ ਹੁੰਦਾ ਵੀ ਜੋ ਉਹਨਾਂ ਦੇ ਐਕਚੁਅਲ ਪ੍ਰੋਬਲਮ ਹੁੰਦੀ ਆ ਨਹੀਂ ਘਰਾਂ 'ਚ, ਜਾਂ ਜਿਵੇਂ ਵੀ ਉਹਨਾਂ ਆਪਦਾ ਡਿਫੀਕਲਟ ਫੇਸ ਕਰ ਰਹੇ ਨੇ, ਉਹਨਾਂ ਨੂੰ ਮਤਲਬ ਉਹਦੀ ਹਿਸਟਰੀ ਬਣਾ ਕੇ khalsa ਟੀਮ ਨੂੰ ਦਿੱਤੀ ਜਾਵੇ। ਬਹੁਤ ਵਧੀਆ ਲੱਗਦਾ ਜੀ, ਕਿਉਂਕਿ ਸੇਵਾ ਤਾਂ ਚਲੋ ਹਰੇਕ ਬੰਦਾ ਕਰਦਾ ਆ, ਮਤਲਬ ਇਸ ਤਰ੍ਹਾਂ ਜਿਵੇਂ ਆਪਾਂ khalsa ਏਡ ਦਾ ਬਹੁਤ ਇੰਟਰਨੈਸ਼ਨਲ ਪੱਧਰ 'ਤੇ ਨਾਮ ਬਣਿਆ ਹੋਇਆ, ਤਾਂ ਕਰਕੇ ਮਤਲਬ ਜੀ ਬਹੁਤ ਵਧੀਆ ਲੱਗਦਾ ਇੱਕ ਮਤਲਬ ਵੱਡੇ ਅਦਾਰੇ ਨਾਲ ਕੰਮ ਕਰਕੇ ਬਹੁਤ ਵਧੀਆ ਮਾਣ ਮਹਿਸੂਸ ਹੁੰਦਾ।